ਮਜ਼ਦੂਰ ਬੈਠੇ ਹੋਏ ਸੀ, ਉਹ ਕਿਤੇ ਜਾ ਰਹੇ ਸੀ, ਪਿੱਛਿਓਂ ਦੀ ਇੰਨੀ ਕੀ ਜ਼ੋਰ ਦੀ ਟੱਕਰ ਮਾਰੀ ਗਈ ਕਿ ਦੱਸਿਆ ਜਾ ਰਿਹਾ ਕਿ ਇੱਕ ਮਜ਼ਦੂਰ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ। ਹਾਲਾਂਕਿ 7 ਤੋਂ ਜਿਹੜੇ 8 ਮਜ਼ਦੂਰ ਨੇ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਸੜਕਾਂ ਉੱਤੇ ਜੇਕਰ ਗੱਲ ਕੀਤੀ ਜਾਵੇ ਮੌਕੇ ਦੀ ਤਾਂ ਪ੍ਰਤੱਖਦਰਸ਼ੀਆਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਇਹ ਟੱਕਰ ਵੱਜੀ ਤਾਂ ਰਾਹ ਤੇ ਸੜਕਾਂ ਉੱਤੇ ਹੀ ਲੋਕ ਜਿਹੜੇ ਹੈਗੇ ਉਹ ਖਿੰਡ ਗਏ ਸੀ। ਹਾਲਾਂਕਿ ਮੌਕੇ ਤੇ ਲੋਕਾਂ ਦਾ ਵੱਡਾ ਇਕੱਠ ਵੀ ਦੇਖਣ ਨੂੰ ਮਿਲਿਆ, ਜਿਨ੍ਹਾਂ ਦੇ ਵੱਲੋਂ ਇਹਨਾਂ ਨੂੰ ਬਚਾਇਆ ਗਿਆ ਤੇ ਜੋ ਇਸ ਦੇ ਵਿੱਚ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ, ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਖਬਰ ਜਿਹੜੀ ਹੈਗੀ ਸਮਰਾਲਾ ਤੋਂ ਸਾਹਮਣੇ ਆ ਰਹੀ ਹੈ। ਸਮਰਾਲਾ ਦੇ ਸਹਿਜੋ ਮਾਜਰਾ ਤੋਂ ਝੋਨੇ ਦੀ ਪਨੀਰੀ ਦੀ ਪੁਟਾਈ ਕਰਨ ਦੇ ਲਈ 16 ਮਜ਼ਦੂਰ ਜਿਹੜੇ ਹੈਗੇ ਪ੍ਰਵਾਸੀ ਮਜ਼ਦੂਰ ਉਹ ਜਾ ਰਹੇ ਸੀ, ਛੋਟੇ ਹਾਥੀ ਦੇ ਵਿੱਚ ਬੈਠੇ ਹੋਏ ਸੀ ਤੇ ਪਿੰਡ ਬਹਿਲੋਲਪੁਰ ਨੇੜੇ ਪਿੱਛਿਓਂ ਤੋਂ ਆ ਰਹੀ ਇੱਕ ਟਿੱਪਰ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਜੋ ਹੈ 7 ਤੋਂ 9 ਮਜ਼ਦੂਰ ਜਿਹੜੇ ਹੈਗੇ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਮਰਾਲਾ ਦੇ ਹਸਪਤਾਲ ਲਿਜਾਇਆ ਗਿਆ, ਜਿੱਥੇ ਮੁੱਢਲੀ ਸਹਾਇਤਾ ਤੋਂ ਬਾਅਦ ਡਾਕਟਰਾਂ ਨੇ ਗੰਭੀਰ ਜ਼ਖਮੀ ਜਿਹੜੇ ਇਸ ਦੇ ਵਿੱਚ ਪ੍ਰਵਾਸੀ ਮਜ਼ਦੂਰ ਸੀ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ। ਰੈਫਰ ਕੀਤੇ ਗਏ ਮਜ਼ਦੂਰਾਂ ਦੇ ਵਿੱਚੋਂ ਇੱਕ ਦੀ ਰਾਹ ਦੇ ਵਿੱਚ ਹੀ ਮੌਤ ਹੋ ਗਈ ਹੈ, ਜਿਨ੍ਹਾਂ ਨੂੰ ਐਂਬੂਲੈਂਸ ਦੇ ਰਾਹੀਂ ਸਮਰਾਲਾ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਤੇ ਨਾਮ ਦੱਸਿਆ ਜਾ ਰਿਹਾ ਰੋਹਿਤ, ਜਿਸ ਦੀ ਕੀ ਮੌਤ ਹੋਈ ਹੈ, ਜੋ ਕਿ ਮਹਿਜ਼ 25 ਸਾਲ ਦਾ ਸੀਗਾ। ਪੂਰੇ ਮਾਮਲੇ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ, ਡਾਕਟਰ ਮਨਦੀਪ ਸਿੰਘ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ 4 ਪ੍ਰਵਾਸੀ ਮਜ਼ਦੂਰਾਂ ਨੂੰ ਸਵੇਰੇ 7 ਵਜੇ ਹਸਪਤਾਲ ਲਿਆਂਦਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ 3 ਦੀ ਹਾਲਤ ਜੋ ਹੈ ਨਾਜ਼ੁਕ ਦੇਖਦਿਆਂ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਬਾਅਦ ਦੇ ਵਿੱਚ 3 ਹੋਰ ਮਜ਼ਦੂਰਾਂ ਨੂੰ ਲਿਆਂਦਾ ਗਿਆ, ਜਿਨ੍ਹਾਂ ਦਾ ਹਸਪਤਾਲ ਦੇ ਵਿੱਚ ਫਿਲਹਾਲ ਇਲਾਜ ਚੱਲ ਰਿਹਾ। ਰੈਫਰ ਕੀਤੇ ਗਏ ਮਜ਼ਦੂਰਾਂ ਵਿੱਚੋਂ ਇੱਕ ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਲਾਸ਼ ਐਂਬੂਲੈਂਸ ਰਾਹੀਂ ਸਮਰਾਲਾ ਹਸਪਤਾਲ ਵਾਪਸ ਜਿਹੜੀ ਹੈਗੀ ਲਿਆਂਦੀ ਗਈ ਹੈ। ਖਬਰ ਬਹੁਤ ਮੰਦਭਾਗੀ ਖਬਰ ਹੈਗੀ ਕਿ ਛੋਟੇ ਹਾਥੀ ਦੇ ਵਿੱਚ 15 ਤੋਂ 16 ਮਜ਼ਦੂਰ ਜਿਹੜੇ ਨੇ ਪ੍ਰਵਾਸੀ ਮਜ਼ਦੂਰ ਬੈਠੇ ਹੁੰਦੇ ਨੇ, ਕੰਮ ਕਰਨ ਦੇ ਲਈ ਝੋਨੇ ਦੀ ਪਨੀਰੀ ਦੀ ਜੋ ਹੈ ਪੁਟਾਈ ਕਰਨ ਦੇ ਲਈ ਜਾ ਰਹੇ ਹੁੰਦੇ ਨੇ, ਲੇਕਿਨ ਰਾਹ ਦੇ ਵਿੱਚ ਹੀ ਵੱਡਾ ਸੜਕੀ ਹਾਦਸਾ ਵਾਪਰ ਜਾਂਦਾ ਹੈ। ਪੂਰੇ ਮਾਮਲੇ ਨੂੰ ਲੈ ਕੇ ਜੋ ਇਸ ਹਾਦਸੇ ਦੇ ਵਿੱਚ ਸ਼ਿਕਾਰ ਹੋਇਆ ਹੈ ਉਸ ਦਾ ਕੀ ਕੁਝ ਕਹਿਣਾ ਹੈ, ਦੂਜੇ ਪਾਸੇ ਇਸ ਦੇ ਵਿੱਚ ਜੋ ਡਾਕਟਰ ਨੇ ਮਨਦੀਪ ਸਿੰਘ ਉਹਨਾਂ ਦਾ ਕੀ ਕੁਝ ਕਹਿਣਾ ਹੈ ਉਹ ਸੁਣਦੇ ਆ।
पीछे से वो ऐसे गाड़ी आया और उसे पीछे से धक्का मार दिया, टक्कर पीछे से।
कौन सा गाड़ी था?
ऐसे ऐसा ही गाड़ी था, ऐसा गाड़ी।
बड़ा गाड़ी था?
बड़ा गाड़ी था।
और आप लोग किसमें थे?
हम लोग टेम्पू में थे, मतलब छोटा सिटी ये।
कितने बंदे थे?
उसमें थे हम लोग 15 16 बंदे थे।
ਸਰ, ਪਹਿਲਾਂ ਸਾਡੇ ਕੋਲ 4 ਪੇਸ਼ੈਂਟ ਆਏ ਸੀਗੇ 7 ਵਜੇ ਤੇ ਉਹਨਾਂ ਚੋਂ ਅਸੀਂ 3 ਬੰਦੇ ਜਿਹੜੇ ਰੈਫਰ ਕੀਤੇ ਆ। 2 ਜਣਿਆਂ ਦੇ ਸੀਵੀਅਰ ਹੈਡ ਇੰਜਰੀ ਸੀ, ਇੱਕ ਦੇ ਐਬਡੋਮੀਨਲ ਇੰਜਰੀ ਸੀ।
ਤੇ ਜਿਹੜੇ ਉਰੇ ਨੇ ਉਹ ਕਿੰਨੇ ਨੇ?
ਸਰ, ਹੁਣ ਤਿੰਨ ਪੇਸ਼ੈਂਟ ਨੇ ਸਾਡੇ ਕੋਲੇ ਤੇ ਉਹ ਸਰ ਸਟੇਬਲ।
ਟੋਟਲ ਕਿੰਨੇ ਆ?
ਸਰ, ਟੋਟਲ ਦਾ ਨਹੀਂ ਪਤਾ, ਸਾਡੇ ਕੋਲ ਸੱਤ ਜਾਣੇ ਹਜੇ ਤੱਕ ਹੁਣ ਤੱਕ ਆਏ ਨੇ। ਹਾਂਜੀ।
ਤੇ ਜਿਹੜੇ ਉਰੇ ਵਾਲੇ ਨੇ ਉਹ ਠੀਕ ਨੇ?
ਹਾਂਜੀ, ਹੋਣ ਵਾਲੇ ਠੀਕ ਨੇ। ਉਹਨਾਂ ਨੂੰ ਅਸੀਂ ਫਰਦਰ ਆਪਾਂ ਸਪੈਸ਼ਲਿਸਟ ਕੋਲੇ ਟ੍ਰੀਟਮੈਂਟ ਲਈ ਭੇਜਿਆ। ਇੱਕ ਪੇਸ਼ੈਂਟ ਆਪਾਂ ਰੋਹਿਤ ਜਿਹੜਾ ਰੈਫਰ ਆਊਟ ਕੀਤਾ ਸੀ, ਉਹਦੀ ਜਾਂਦੇ ਉਹਨਾਂ ਦੀ ਡੈਥ ਹੋ ਗਈ ਤੇ ਐਂਬੂਲੈਂਸ ਵਾਪਸ ਲੈ ਕੇ।
ਕੀ ਨਾਮ ਆ, ਕਿੰਨੀ ਕੁ?
ਸਰ, ਰੋਹਿਤ ਪੇਸ਼ੈਂਟ ਆ ਤੇ 25 ਸਾਲ ਉਮਰ ਆ ਉਹਨਾਂ ਦੀ।
पीछे।
I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember. I think we made a new memory today.